ਕੱਪੜੇ ਜੀ ਸਾਲ ਹੋ ਗਿਆ ਸੀ, ਸਾਨੂੰ ਕਹਿੰਦੇ ਵੀ ਤੁਸੀਂ ਸਾਡੇ ਤੇ ਟੂਣੇ ਟੱਪੇ ਕਰਦੇ। ਕਰਮਜੀਤ ਕੌਰ।
ਸਰਬਜੀਤ, ਕਿੱਥੋਂ ਦੇ ਰਹਿਣ ਵਾਲੇ ਹੋ?
ਕੋਰ ਸਿੰਘ ਵਾਲੇ ਦੇ।
ਉੱਥੇ ਵਾਲੇ ਰਹਿਣ ਵਾਲੇ। ਕੀ ਹੋਇਆ ਜਿਹੜੇ ਤੁਹਾਡੇ ਕੱਪੜੇ ਪਾੜੇ, ਕਿੰਨੇ ਪਾੜੇ, ਕੀ ਵਜ੍ਹਾ?
ਕੱਪੜੇ ਜੀ ਸਾਲ ਹੋ ਗਿਆ ਸੀ, ਸਾਨੂੰ ਕਹਿੰਦੇ ਵੀ ਤੁਸੀਂ ਸਾਡੇ ਤੇ ਟੂਣੇ ਟੱਪੇ ਕਰਦੇ।
ਹੂੰ।
ਤੇ ਉਹ ਇੱਕ ਦਿਨ ਇਹਨਾਂ ਨੇ, ਡੈਡੀ ਇਹਨਾਂ ਦੇ ਨੇ ਕਿਹਾ ਵੀ ਤੁਸੀਂ ਬੱਚਿਆਂ ਦੀ ਸਹੁੰ ਚੁੱਕ ਲਓ, ਸਾਡੇ ਵੀ ਤਿੰਨ ਬੱਚੇ ਆ, ਤੇ ਵੀ ਗੁਰਦੁਆਰੇ ਆਪਣਾ ਨਿਆਂ ਹੋ ਜਾਊਗਾ।
ਜਾਦੂ ਟੋਣੇ ਤੋਂ ਲੜਾਈ ਹੋਈ ਤੁਹਾਡੀ?
ਹਾਂਜੀ ਹਾਂਜੀ, ਜਾਦੂ ਟੂਣਿਆਂ ਤੋਂ।
ਹੂੰ।
ਅਸੀਂ ਕਿਹਾ ਵੀ ਇਹ ਗ- ਅਸੀਂ ਨਹੀਂ ਕੰਮ ਇਹ ਕਰਦੇ ਵੀ ਲੜਾਈ ਉਹ ਦੂਜਾ ਬਿਮਾਰੀਆਂ ਤੇ ਘਰੇ ਆ ਹੀ ਜਾਂਦੀਆਂ ਨੇ।
ਹੂੰ।
ਤੇ ਇੱਥੋਂ ਬਸ ਕਹਿੰਦੇ ਅਸੀਂ ਨਹੀਂ ਬੱਚੇ ਲੈ ਕੇ ਚੜ੍ਹਨੇ ਕਿ ਤੁਹਾਡੇ ਜ਼ਿਆਦੇ ਆ, ਤੁਸੀਂ ਲੈ ਕੇ ਚੜ੍ਹੋ ਇਹ। ਉਸ ਤੋਂ ਬਾਅਦ ਫਿਰ ਇਸ ਤਰ੍ਹਾਂ ਕਰਦੇ ਕਰਾਉਂਦੇ ਭੱਜੀ ਆਈ, ਮੇਰੇ ਗਲ ਪੈ ਗਈ।
ਕੌਣ ਪਏ?
ਮੇਰੀ ਦਰਾਣੀ।
ਨਾਲ ਹੀ ਰਹਿੰਦੇ ਨੇ?
ਹਾਂਜੀ, ਤੇ ਉਹ ਨਾਲੀ ਜਿਹੀ ਬਣੀ ਹੋਈ ਹੈ ਤੇ ਉੱਥੇ ਵੀ ਮੈਨੂੰ ਖਿੱਚ ਖੁੱਚ ਕੇ ਲੈ ਗਈ।
ਹੂੰ।
ਬਾਅਦ ਚ ਵੀ ਚੱਲ ਉਹ ਤਾਂ ਛਡਾ ਛਡੂ ਦਿੱਤਾ, ਬਾਅਦ ਚ ਆਪਦੇ ਪੇਕਿਆਂ ਨੂੰ ਸੱਦ ਲਿਆ ਫੋਨ ਕਰਕੇ।
ਹੂੰ।
ਉੱਥੋਂ ਤਿੰਨ ਚਾਰ ਤੇ ਤਾਏ ਦੇ ਚਾਚੇ ਤਾਇਆਂ ਦੇ ਮੁੰਡੇ, ਇੱਕ ਸੱਕਾ ਭਰਾ ਤੇ ਇੱਕ ਜੀਜਾ ਆਏ ਨੇ ਤੇ ਦੋ ਆਪਦੇ ਮੁੰਡੇ ਤੇ ਇੱਕ ਆਪਦੇ ਘਰਾਂ ਵਾਲਾ। ਇਹ ਅੱਠ ਸੱਤ ਜਣੇ ਸਾਡੇ ਰਾਤ ਨੂੰ ਬੂਹਾ ਭੰਨਦੇ ਰਹੇ ਡਾਂਗਾ ਨਾਲ, ਸੋਟੀਆਂ ਸੂਟੀਆਂ ਮਾਰ ਕੇ। ਤੇ ਉਹਨਾਂ ਨੇ ਅਸੀਂ ਆਖਿਆ ਵੀ ਤੜਕੇ ਫੈਸਲਾ ਹੋ ਜਾਊਗਾ, ਵੀ ਤੁਸੀਂ ਨਾ ਸਾਡਾ ਬੂਹਾ ਭੰਨੋ। ਉਸ ਤੋਂ ਬਾਅਦ ਫਿਰ ਮੈਂ ਬੂਹਾ ਖੋਲ੍ਹਿਆ ਤੇ ਸਾਡੇ ਯਕਦਮ ਹੀ ਮਾਵਾਂ ਧੀਆਂ ਦੇ ਗਲ ਪੈ ਗਏ, ਕੱਪੜੇ ਕੁੱਪੜੇ ਮੇਰੇ ਪਾੜ ਦਿੱਤੇ।
ਹੂੰ। ਕਿਹਦੇ ਕੋਲ?
ਇਹਦੇ ਭਰਾ ਨੇ, ਸੱਕੇ ਨੇ, ਕੁਲਵਿੰਦਰ ਨੇ, ਹਾਂਜੀ, ਤੇ ਜੀਜੇ ਇਹਦੇ ਨੇ।
ਬਾਹਰੋਂ ਆਏ? ਤੁਹਾਡੀ ਲੜਕੀ ਨਾਲ ਵੀ ਕੁੱਟਮਾਰ ਹੋਈ?
ਹਾਂਜੀ ਹਾਂਜੀ ਹਾਂਜੀ, ਇਹ ਛਡਾਉਂਦੀ ਸੀ ਮੇਰੇ ਮੰਮਾ ਨੂੰ ਨਾ ਮਾਰੋ, ਤੇ ਇਹਨੂੰ ਵੀ ਧੱਕੇ ਧੁੱਕੇ ਵਿੱਚੇ ਵਾਲ ਵੂਲ ਪੱਟ ਤੇ ਨਾਲੇ ਡੰਡਾ ਮਾਰਿਆ ਪੱਟ ਤੇ।
ਲੜਕੀ ਨਾਲ ਵੀ ਕੁੱਟਮਾਰ? ਹੂੰ। ਹੁਣ ਕਾਰਵਾਈ ਦੀ ਕੀ ਮੰਗ ਹੈ?
ਹਾਂਜੀ।
ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ ਜੀ, ਕਾਰਵਾਈ ਫੁੱਲ ਹੋਣੀ ਚਾਹੀਦੀ ਜੀ।
ਇਨਸਾਫ ਮਿਲਣਾ ਚਾਹੀਦਾ।
ਸਾਡੇ ਗਲ ਪਏ ਘਰੇ ਆ ਕੇ, ਸਾਡੇ ਬੁੜੀਆਂ ਕੱਲੀਆਂ ਦੇ ਘਰੇ ਗਲ ਪਏ ਨੇ ਆ ਕੇ, ਤੇ ਕਾਰਵਾਈ।
ਇਨਸਾਫ ਮਿਲਣਾ ਚਾਹੀਦਾ।
ਹਾਂਜੀ।
ਮੇਰਾ ਨਾਂ ਬਿੰਦਰ।
ਬਿੰਦਰ, ਕਿੱਥੋਂ ਦੇ ਰਹਿਣ ਵਾਲੇ ਹੋ?
ਕੋਰ ਸਿੰਘ ਵਾਲੇ ਰਹਿਣ।
ਤੇ ਜਿਹੜੀ ਤੁਹਾਡੇ ਨਾਲ ਕੁੱਟਮਾਰ ਹੋਈ, ਕਿਹਨੇ ਕੀਤੀ ਤੇ ਕਿਵੇਂ ਹੋਈ?
ਉਹਦੇ ਘਰ ਵਾਲੇ ਨੇ, ਸਵੰਤ ਨੇ ਕੀਤੀ ਤੇ ਮੁੰਡਾ ਪਿਆ ਤੇ ਕੁੜੀ ਬੁੜੀ ਨੇ, ਜਨਾਨੀ ਨੇ, ਕਰਮਜੀਤ ਨੇ ਜੁੰਡੇ ਪੱਟੇ ਨੇ।
ਕੀ ਲੱਗਦਾ ਤੁਹਾਡਾ?
ਜੇਠ ਲੱਗਦਾ।
ਡੇਢ ਲੱਗਦਾ?
ਹਾਂਜੀ।
ਕੀ ਕਾਰਨ ਹੋ ਗਿਆ?
ਕਾਰਨ ਬਸ ਇਹ ਹੀ ਹੈ, ਗੱਲਾਂ ਬਾਤਾਂ ਕਰੀ ਜਾਣ ਦੇ ਵੀ ਬਾਬਾ ਹੈ ਤੇ ਮੈਂ ਤੁਹਾਨੂੰ ਐਂ ਕਰ ਦਿਆਂ ਦਾ ਤੇ ਮੈਂ ਐਂ ਕਰ।
ਕਿੱਥੇ ਰਹਿੰਦੇ ਤੁਸੀਂ?
ਅਸੀਂ ਕੋਰ ਸਿੰਘ ਵਾਲੇ।
ਹੂੰ ਹੂੰ।
ਤੁਹਾਨੂੰ ਮੈਂ ਐਂ ਕਰ ਦਿਆਂ ਦਾ, ਜਵਾਕਾਂ ਨੂੰ ਘਰੋਂ ਕੱਢ ਦਿੰਦਾ, ਤਾਨੇ ਮਿਹਣੇ ਦਿੱਤੀ ਜਾਣ ਦੇ, ਜਿਹਦੇ ਕਿਤੇ ਜਵਾਕ ਖੜ ਜਾਣ ਦੇ, ਤੇ ਉਲਟਾ ਸਾਡੇ ਬੂਹੇ ਅੱਗੇ ਆ ਕੇ ਗੱਲਾਂ ਬਾਤਾਂ ਕਰੀ ਜਾਣ ਦੇ ਤੇ ਘਰੇ ਆ ਕੇ ਮੇਰੇ ਗਲ ਪੈ ਗਿਆ।
ਹੂੰ ਹੂੰ।
ਛੋਟਾ ਹੈ।
ਕੀ ਕਰਨ ਗਏ ਸੀ ਤੁਸੀਂ? ਕਿੱਥੋਂ ਆਏ ਸੀ?
ਅਸੀਂ ਇੱਥੋਂ ਨਾ ਗਏ ਸੀ ਦੇ ਦਵਾਈ ਲੈ ਕੇ ਤੇ ਘਰੇ ਦਵਾਈ ਲੈ ਕੇ ਲੱਗੇ ਜਾਂਦੇ ਪਿੰਡੋਂ ਹੀ ਪਿੰਡੋਂ ਪਿੰਡੋਂ ਹੀ ਲਈ ਹੈ ਤੇ ਪਿੰਡੋਂ ਲੈ ਕੇ ਤੇ ਘਰੇ ਲੱਗੇ ਜਾਂਦੇ ਮੁੰਡਾ ਨਾਲ।
ਹੂੰ। ਘਰ ਵਾਲਾ ਵੀ ਨਾਲ ਸੀ ਤੁਹਾਡੇ? ਹਾਂ ਹਾਂ। ਮੁੰਡਾ ਨਾਲ ਸੀ। ਜਦੋਂ ਘਰੇ ਅੰਦਰ ਵੜੇ ਤੇ
ਆ ਅੰਦਰ ਵੜੇ ਤੇ ਮੇਰੇ ਘਰੇ ਆ ਕੇ ਗਲ ਪੈ ਗਏ।
ਗਾਲਾਂ ਗਲੋਚ ਕੱਢੀ ਗੱਲਾਂ?
ਗਾਲਾਂ ਵੀ ਕੱਢੀਆਂ।
ਤੇ ਤੁਹਾਡੇ ਕੱਪੜੇ ਕਿੰਨੇ ਪਾੜੇ?
ਕੱਪੜੇ ਵੀ ਪਾੜ ਤੇ ਮੇਰੇ। ਇਹਨੇ ਸਵੰਤ ਨੇ।
ਆ ਗਿਆ ਇੱਥੋਂ ਗਲਮੇ ਤੋਂ ਫੜ ਲਿਆ ਤੇ ਕੱਪੜੇ ਬੇਪਰਦ ਕਰਤਾ ਮੈਨੂੰ।
ਕਿੰਨੀ ਕੁ ਬੇਰਹਿਮੀ ਨਾਲ ਕੁੱਟਮਾਰ ਕੀਤੀ?
ਵਾਧੂ ਕੀਤੀ, ਮੈਨੂੰ ਤਾਂ ਪਤਾ ਹੀ ਨਹੀਂ, ਚੱਕ ਕੇ ਲੈ ਕੇ ਗਏ ਨੇ, ਮੈਨੂੰ ਨਹੀਂ ਪਤਾ। ਕੱਪੜੇ ਕੁੱਪੜੇ ਆਪੇ ਹੀ ਪਾਏ ਜਵਾਕ।
ਤਿੰਨਾਂ ਉਹਨਾਂ ਦੇ ਪੂਰੇ ਪਰਿਵਾਰ ਨੇ ਕੀਤੀ?
ਹਾਂ, ਉਹਨਾਂ ਦੇ ਪੂਰੇ ਪਰਿਵਾਰ ਨੇ, ਤਿੰਨਾਂ ਜਣਿਆਂ ਨੇ।
ਤੁਹਾਡੇ ਨਾਲ?
ਹਾਂਜੀ।
ਤੇ ਕੱਪੜੇ ਇਹਨੇ ਪਾੜੇ ਨੇ ਤੁਹਾਡੇ?
ਹਾਂ, ਕੱਪੜੇ ਉਹਨੇ ਪਾਏ ਸੁਮੰਤ ਨੇ। ਗਲਮੇ ਤੋਂ, ਇੱਥੋਂ ਗਲਮੇ ਤੋਂ ਫੜਿਆ ਸੀ, ਗਲਮੇ ਤੋਂ ਫੜ ਕੇ ਤੇ ਐਨ ਜਮਾਂ ਹੀ ਬੇਪਰਦ ਕਰਤਾ।
ਕਿੱਥੋਂ ਫੜਿਆ ਇਹਨੂੰ? ਹੂੰ।
ਮੈਨੂੰ ਨਹੀਂ ਪਤਾ, ਫਿਰ ਕੱਪੜੇ ਬੱਚਿਆਂ ਨੇ ਲਵਾਏ ਲਵੂਏ ਨੇ ਮੇਰੇ ਤੇ ਜਮਾਂ ਹੀ ਪਾੜ ਤੇ ਕੱਪੜੇ।
ਹੁਣ ਕੀ ਮੰਗ ਹੈ ਤੁਹਾਡੀ?
ਹਾਂਜੀ।
ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ?
ਹਾਂ, ਇਹਨਾਂ ਤੇ ਹੋਣੀ ਚਾਹੀਦੀ ਜਿਹੜੀ ਮੇਰੇ ਨਾਲ ਮੰਦਾ ਹਾਲ ਕੀਤਾ।
ਹਾਂ।
ਹਾਂ, ਬੜੇ ਸਾਲ ਹੋ ਗਏ ਮੈਨੂੰ, ਤੀਹ ਸਾਲ ਹੋ ਗਏ ਨੇ। ਤੇ ਗੱਲਾਂ ਬਾਤਾਂ ਸਾਰੀਆਂ ਇਕੱਠੀਆਂ ਹੋ ਕੇ ਜਦੋਂ ਬਹਿ ਜਾਂਦੀਆਂ, ਮੇਰੀਆਂ ਗੱਲਾਂ ਬਾਤਾਂ ਕਰਦੀਆਂ, ਚੁਗਲੀਆਂ ਕਰਦੀਆਂ ਵੀ ਇਹਨਾਂ ਨੂੰ ਕੱਢ ਕੇ ਘਰੋਂ ਕਿਵੇਂ ਨਾ ਕਿਵੇਂ ਕੱਢਣਾ ਚਾਹੁੰਦੇ।
ਕੱਢਣਾ ਚਾਹੁੰਦੇ ਨੇ।
ਹਾਂ, ਕੱਢਣਾ ਚਾਹੁੰਦੇ।
ਹੁਣ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਸਾਰੇ ਪਰਿਵਾਰ ਤੇ।
ਇਹ ਆਹ ਹੋਣੀ ਚਾਹੀਦੀ।